ਛੜਦੇ ਕੁਪੀਣਾ ਪਰ ਬੱਚੇ ਛੜਦੇ ਜੇ ਨਾਂ ਕੋਈ ਕੋ ਛੱਡੀ ਦੇ ਅੰਕ ਚਲ ਛੱਡੀ ਪਰ ਮਿਥਾਨ ਕੋਈ ਗਰਗੜਤ ਹੋਏ ਬੱਚਾ ਕਰੇ ਪਰ ਬੱਚਾ ਸ਼ਾਰ ਲੈ ਵੀ ਆ ਸਬਦਾ ਹੁੰਦਾ ਚੈੱਕ ਕਰੋੀ ਤੁਸੀਂ ਇਹ ਲੈ ਸਬਦਾ ਕਰਦੇ ਜੀ ਚੈੱਕ ਕਰ ਮੈਂ ਕੱਚੀ ਨਹੀਂ ਕਰਦਾ ਜਮਾ ਨਹੀਂ ਕੱਚੀ ਕਰਦਾ ਆਹ ਕੁਣ ਮੈਂ ਰੱਖਾਂ ਨੇੜੇ ਵੀ ਆਗਾ ਟੱਕਰ ਵੱਜੂਗੀ ਕੋਰਦਲ ਨਹੀਂ ਜੰਗ ਕਰਦਾ ਇਹ ਲੰਗੀ ਕਹਾਂ ਜਾ ਰ ਸਰ ਕੰਮ ਛੋੜਦ ਵਾਲੀ ਕੋਈ ਕੰਮ ਆ ਆਪਾਂ ਬਣ ਜਣਾ ਤੂੰ ਤਾਂ ਸਮਝ ਨਹੀਂ ਆ ਰਹੀ ਇਹਦਾ ਸਬਤ ਕੀਤਾ ਇਹਨਾਂ ਚੈੱਕ ਕਰ ਲੋ ਬਾਈ ਬੰਦਾ ਆਹ ਲੀ ਦਿਨਾ ਮਾ ਰੋਮੀ ਲਿਆ ਬਾਈ ਮਾਰੀ ਤੁਹਾਨੂੰ ਸਮਝ ਆਵੇ ਸਾਡਾ ਪਤਾ ਨਹੀਂ ਨਿਆ ਸੌਦਾ ਬਾਈ ਕਿੰਨੇ ਦਾ ਕਰਾਇਆ ਸੌਦਾ ਇਹ ਬਾਈ 115000 ਦਾ 115000 ਦਾ ਕਿਸੇ ਬਾਈ ਨੇ ਮੈਂ ਖਰੀਦਣੀ ਹੈ ਤੇ ਆਪਣਾ ਕੰਟੈਕਟ ਨੰਬਰ ਮੰਡੀਆਂ ਚ ਆਪਾ ਆਉਣੇ ਆ ਜੈਵ ਜਗਲਾ ਮੈਂ ਕੋ ਜਿੰਨੇ ਭਾਲੀ ਉਹਨੇ ਲਈ ਲੈ ਦਿਆ ਕਰਾਂਗੇ ਨੰਬਰ 98722 47899 ਠੀਕ ਆ ਪੂਰੀ ਆਪਾਂ ਮਿਹਨਤ ਨਾਲ ਮੈਨ ਲੈ ਕੇ ਦਿੰਨੇ ਆ ਠੀਕ ਜੀ 1 ਡੇਰ ਲੱਖ ਮੰਗਦਾ ਜੀ ਆਪਾਂ ਪੂਰੀ ਕਸਾਈ ਕਰ ਕਰਕੇ ਇਹਨੂੰ ਨਿਗਹਿ ਦਿੱਤੀ ਕਿੰਨਾ ਦੁੱਧ ਦੇਊਗੀ ਇਹ ਦੁੱਧ 14 15 ਕਿਲੋ ਵਾਲੀ ਜੋ ਕਿੰਵੇਂ ਸੂਇ ਹੈ ਹੈ ਜੀ ਕਿੰਵੇਂ ਸੂਇ ਹੈ ਜੀ ਉਹ ਆ ਜੀ ਇਹ ਤੀਜਾ ਤੀਜਾ ਚੈੱਕ ਕਰ ਲਓ ਦੋਸਤੋ ਪਿੱਛੇ ਦੇ ਕੱਟੀ ਆ ਤੁਸੀਂ ਵੀ ਕੋਈ ਮੱਝ ਖਰੀਦਣੀ ਹੈ ਜਿਹੜਾ ਬਾਈ ਨੇ ਨੰਬਰ ਬੋਲਿਆ ਉਸ ਨੰਬਰ ਤੇ ਸੰਪਰਕ ਕਰਕੇ ਮੰਡੀ 'ਚ ਤੁਸੀਂ ਆ ਕੇ ਬਾਈ ਤੋਂ ਮੱਝ ਖਰੀਦ ਸਕਦੇ ਹੋ ਭਾਈ ਤੁਹਾਡੇ ਨਾਲ ਮੱਝ ਦਬਾਉਂ ਜੀ ਸੋਨੂੰ ਇੱਕ ਵਾਰ ਜਾ ਹੈ ਆਇਕਰਸਾ ਚੱਲ ਪੈ ਸਾਰੀ ਚਲੋ ਜੀ